ਬੂਟੇ ਤੇਰੇ ਆ, ਤੈਨੂੰ ਕੌਣ ਹਰਾਵੇ ਸੱਚੇ ਪਾਤਸ਼ਾਹ, ਜੱਗ ਉੱਤੇ ਬੂਟੇ ਤੇਰੇ ਆ।
ਉਹ ਜੱਗ ਉੱਤੇ ਬੂਟੇ ਤੇਰੇ ਆ, ਜੱਗ ਉੱਤੇ ਬੂਟੇ ਤੇਰੇ ਆ।
ਜੱਗ ਉੱਤੇ ਬੂਟੇ ਤੇਰੇ ਆ, ਜੱਗ ਉੱਤੇ ਬੂਟੇ ਤੇਰੇ ਆ।
ਤੈਨੂੰ ਕੌਣ ਹਰਾਵੇ ਸੱਚੇ ਪਾਤਸ਼ਾਹ, ਜੱਗ ਉੱਤੇ ਬੂਟੇ ਤੇਰੇ ਆ। ਤੈਨੂੰ ਕੌਣ ਹਰਾਵੇ ਸੱਚੇ ਪਾਤਸ਼ਾਹ, ਜੱਗ ਉੱਤੇ ਬੂਟੇ ਤੇਰੇ ਆ।
ਤੈਨੂੰ ਕੌਣ ਹਰਾਵੇ ਸੱਚੇ ਪਾਤਸ਼ਾਹ, ਜੱਗ ਉੱਤੇ ਬੂਟੇ ਤੇਰੇ ਆ। ਤੈਨੂੰ ਕੌਣ ਹਰਾਵੇ ਸੱਚੇ ਪਾਤਸ਼ਾਹ, ਜੱਗ ਉੱਤੇ ਬੂਟੇ ਤੇਰੇ ਆ।
ਆਪੇ ਮਾਲੀ ਸਿੰਚਣ ਹਾਰਾ, ਆਪੇ ਮਾਲੀ ਸਿੰਚਣ ਹਾਰਾ।
ਆਪੇ ਮਾਲੀ ਆਜਣ ਹਾਰਾ, ਆਪੇ ਮਾਲੀ।